ਲਓ ਜੀ ਬਾਈ, ਸ਼੍ਰੀ ਚਮਕੌਰ ਸਾਹਿਬ ਪਹੁੰਚੇ ਆ। ਹਾਂਜੀ ਬਾਈ ਜੀ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਬੰਟੀ ਬਾਈ, ਬੰਟੀ ਬਾਈ ਪ੍ਰਧਾਨ ਕਨੀ ਮੁਬਾਰਕਾਂ ਚ
ਗੱਲ ਜੀ। ਹਾਂ, ਪਾਰਟੀ ਲੈਣੀ ਤੇ ਅੱਜ
ਪ੍ਰਧਾਨ ਨੇ ਮੁੰਡੇ ਦੇ ਜਨਮ ਦਿਨ ਵਾਲੇ ਦਿਨ ਟਰੈਕਟਰ ਦੇਖਣ ਆ ਗਿਆ, ਟਰੈਕਟਰ ਵੀ ਲੈਣਾ।
ਉਹ ਆ ਗਏ ਟਰੈਕਟਰ ਕੋ ਅੱਜ।
ਦਵਾ ਦੋ ਬਾਈ ਪ੍ਰਧਾਨ ਦੀ ਅੱਖ।
ਗੱਡੀ ਚੱਕ ਕੇ ਲਿਆਉਣੀ ਸੀ, ਫਿਰ ਨਾਲੇ ਜਾਮ ਲੰਘ ਚੱਲਦੇ।
ਹਾਂ
ਕਹਿੰਦਾ ਲੈਣਾ ਨਹੀਂ ਇਹਨੇ, ਕਹਿੰਦਾ ਦੇਖਣਾ ਆਪਾਂ ਨੇ।
ਦੇਖਣਾ ਹੀ ਹੈ ਬਾਈ, ਬਾਈ
ਹਾਂ
ਨਹੀਂ ਲਵਾ ਦੇ।
ਪੈਂਤੀ ਪੱਖ ਹੈ।
ਹੈ ਪੈਂਤੀ ਪਰ
ਚੁੱਪ ਆਇਆ ਦੋ ਸੌ ਪਝੱਤਰ ਰਹਿਣਾ, ਬਹੁਤੇ ਗੱਲਾਂ ਨਾ ਕਰ।
ਹਾਂ
ਨਹੀਂ, ਕੱਲਾ ਹੀ ਪੈਂਤੀ ਸੋਨਾਲੀਕਾ।
ਪੈਂਤੀ
ਇਹਦਾ ਭਾਈ
ਹੂੰ ਹਾਂ, ਇਹਦੀ ਮਾਸੀ ਦਾ ਮੁੰਡਾ।
ਹੈਗਾ, ਪੈਂਤੀ ਠੀਕ ਹੈ।
ਮੇਰੀ ਮਾਸੀ ਦਾ ਮੁੰਡਾ ਬਾਈ ਆ ਟਰੈਕਟਰ ਦਾ
ਤੇਲ ਦੇ ਖਰਚਾ ਬਹੁਤ ਘੱਟ ਹੋਇਆ। ਹਾਂ, ਸ਼ੰਮੇ ਕੋਲ ਹੈਗਾ।
ਬਾਈ ਹੈਗਾ ਬੰਟੀ ਖਰਚਾ ਘੱਟ।
ਹਾਂ, ਉਹਦੇ ਨਾਲ ਦਾ ਹੀ ਹੈ। ਤੇਲ ਦਾ ਖਰਚਾ ਮਹਿੰਦਰੇ ਨਾਲ ਦਾ ਹੀ ਕਹਿੰਦਾ।
ਇਹ ਵੀ ਟਰੈਕਟਰ ਬਕਾਊ ਆਪਣੇ।
ਹੂੰ ਕਿਹਦੇ ਕੋਲ?
ਸ਼ੰਮੇ ਕੋਲ, ਉੱਥੇ ਪ੍ਰਕਾਸ਼ ਦੇ ਭਤੀਜੇ ਕੋਲ
ਅੱਛਾ
ਪ੍ਰਧਾਨ ਤੁਸੀਂ ਦੇਖਿਆ ਕਿਤੇ ਵੀ ਪੈਂਤੀ ਪਹਿਲਾਂ ਵੀ ਜਿਹੜਾ ਤੇਲ ਖਰਚਾ ਜਾਇਜ਼ ਕਹੀ ਜਾਂਦੇ ਆ
ਹਾਂ, ਮੈਂ ਦੇਖਿਆ
ਹੈਗਾ ਯਾਰ, ਆਪਣੇ ਬੰਦੇ ਦੇ ਆ।
ਬਾਕੀ ਭਾਈ ਬੰਟੀ ਵੀ ਅੱਜ ਬਹੁਤ ਟਾਈਮ ਬਾਅਦ ਖੋਏ ਪਾ ਮਿਲਿਆ। ਬੰਟੀ ਕਿੱਥੇ ਚਲੇ ਗਿਆ ਤਾਂ?
ਹੂੰ ਹੂੰ ਬਾਵਰੀ ਆ।
ਬਾਟੀ ਖੋ ਗਿਆ ਦਾ ਭਾਈ, ਇਹਦੇ ਪੋਸਟਰ ਲਾਏ ਤਾਂ ਲੱਭੇ ਆ।
ਬਾਹਰਲੇ ਦੇਸ਼ ਚਲੇ ਗਿਆ ਤਾਂ ਕਿਤੇ? ਬੰਟੀ ਬਾਈ ਆਪਾਂ ਸ਼੍ਰੀ ਚਮਕੌਰ ਸਾਹਿਬ ਪਹੁੰਚੇ, ਕਿਆ ਚੱਕਰ ਹੈ?
ਹੋਰ ਚੱਕਰ ਹੈ ਟਰੈਕਟਰ ਦਾ ਗੇਅਰ ਤਾਂ ਨਿਕਲਦਾ ਚੱਲ ਜਾਂਦਾ।
ਆਪਣੇ ਟਰੈਕਟਰ ਦਾ ਪੀਟੀਓ ਵਾਲਾ
ਹਾਂ, ਪੀਟੀ ਵਾਲਾ ਕਿਤੇ ਹੋਇਆ ਤਾਂ ਹੈ ਨਹੀਂ, ਹੋ ਸਕਦਾ ਵਿੰਗਰ ਮੁੰਗਰ ਦਾ ਮੋਟਰ ਦਾ
ਨਾ ਨਾ ਹੁਣ ਜਿਕਣਾ ਹੁਣ ਟਾਈਮ ਆ, ਹੁਣ ਆਪਾਂ ਨੇ ਚੈੱਕ ਕਰਾ ਲੈਣਾ
ਟਾਈਮ
ਹੁਣ ਦਿਖਾ
ਮਾੜਾ ਜਿਹਾ।
ਟਾਈਮ ਹੂੰ ਹੋਰ ਕਿਆ।
ਲੈਣਾ ਫਿਰ ਸੀਜ਼ਨ ਦਾ ਕੰਮ ਫਿਰ ਕਿੱਥੇ।
ਨਾ ਜ਼ਰੂਰੀ ਆ ਬਾਈ ਇਹ ਵੀ। ਤਾਂ ਬੰਟੀ ਦੀ ਭੂਰੀ ਨੇ ਬਾਈ ਸਖਤ ਡਿਊਟੀ ਲਾਈ ਹੈ, ਕਹਿੰਦਾ ਵੀ ਕੋਲ ਬਹਿ ਕੇ ਕੰਮ ਕਰਾਉਣਾ, ਜਿੱਥੇ ਮਰਜ਼ੀ ਰਹਿ ਪਾ ਉਰੇ ਹਾਜ਼ਰ ਚਾਹੀਦਾ ਏ।
ਹੂੰ, ਆ ਗਿਆ ਟੈਂਪਰ ਆ ਗਿਆ।
ਆ ਗਿਆ ਟਾਈਮ ਦਾ ਪਾਬੰਦ ਆ ਬਾਈ।
ਹੂੰ
ਆਪਣੇ ਜਿੰਦੀ ਵੀ ਲਾਈ ਵੀ ਆ।
ਹਾਂ ਬਾਕੀ ਪੂਰੀ ਹਾਂ ਜੀ
ਮੈਂ ਮੈਨੂੰ ਆਸ ਨਹੀਂ ਸੀ ਵੀ ਟੈਂਪਰ ਆ ਜਾਊਗਾ,
ਨਾ ਨਾ
ਹਾਂ
ਅੱਜ ਆ ਗਿਆ ਟੈਂਪਰ। ਤੇ ਸਵੇਰ ਦਾ ਟਾਈਮ ਆ।
ਪੂਰੀ ਦੀ ਵੀ ਸੁਣ ਲਈਏ। ਸਵੇਰ ਦਾ ਟਾਈਮ ਸ਼ਾਮ ਨੂੰ ਦੀ ਆਉਣਾ।
ਹਾਂ ਤਾਂ ਹੋ ਸ਼ਾਮ ਨੂੰ
ਨਾ ਉਰੀ ਆਉਣੀ ਆ।
ਹਾਂ ਪੂਰੀ ਕਿਆ ਕਹਿੰਦਾ ਦੱਸ?
ਆ ਬਾਈ ਨੇ ਜਿੰਦੀ ਵੀ ਲਾਈ ਵੀ
ਜਿੰਦੀ ਇਹ ਕਾਹਦੇ ਵਾਸਤੇ ਹੁੰਦੀ ਹੈ ਬਾਈ? ਆ ਸਾਰੇ ਟਰੈਕਟਰ ਬਕਾਊ ਹੈ।
ਹੂੰ
ਸਵਰਾਜ ਬਾਈ ਇੱਕ, ਹਾਂ ਸਤਾਰਾਂ ਵੀ ਹੈਗਾ ਏ,
ਇੱਕੀ ਇੱਕੀ ਮਾਡਲ ਵੀ ਹੈਗਾ, ਬਾਈ ਵੀ ਹੈਗਾ ਇਹ।
ਆਈ ਮਾਰੋ ਗੇੜਾ ਬਿੱਲੂ ਮਿਸਤਰੀ ਕੋਲ, ਬਿੱਲੂ ਮਿਸਤਰੀ ਕੋਲ ਮਾਰੋ ਗੇੜਾ, ਇਹਦੇ ਕੋਲ ਟਰੈਕਟਰ ਖੜੇ
ਦਸ ਵੀ ਹੈਗਾ। ਹਾਂਜੀ ਪੰਜ ਬਾਈ ਪੰਜ ਸਵਰਾਜ ਖੜੇ ਆ, ਇੱਕੋ ਸਾਹਮਣੇ ਇੱਕ ਆ ਵੀ ਸਵਰਾਜ ਉੱਚੇ ਮਾਡਲ ਵੀ ਖੜੇ ਤੇ ਇੱਕ Sonalika ਤੇਈ ਮਾਡਲ ਆ,
ਸਾਰੇ ਉੱਚੇ ਮਾਡਲ ਆ।
ਇਹ ਤੇਈ ਮਾਡਲ ਆ।
ਤੇ ਉਹ ਬੰਟੀ ਵਾਲਾ ਵੀ ਖੜਾ ਏ। ਉਹ ਕੰਮ ਨੂੰ ਐ ਬਕਾਊ ਨਹੀਂ ਹੈਗਾ।
ਆ ਕਰ ਲੋ ਯਾਰ, ਬਕਾਊ ਵੀ ਦੇ ਦਾਂਗੇ, ਹੋਰ ਦੱਸ ਕਰ ਦਿੰਨੇ ਕੰਮ ਮੰਗੋ।
ਹਾਂ ਕਰ ਦੇਣਾ ਕੰਮ ਕੋਈ ਨਹੀਂ, ਸੀਜ਼ਨ ਲਾ ਬੰਟੀ ਉਹਦੇ ਬਾਅਦ ਮੈਂ ਦੇਖਦੇ ਆ।
ਪਰ ਨਹੀਂ, ਸੀਜ਼ਨ ਦਾ ਵੀ ਕੋਈ ਚੱਕਰ ਨਹੀਂ, ਲੈ ਆਉਂਗਾ ਟਰੈਕਟਰ।
ਹਾਂ ਹਾਂ ਕੋਈ ਨਹੀਂ ਬਾਈ, ਪੂਰੀ ਵਾਲਾ ਟਰੈਕਟਰ ਹਾਂ ਜਿਹਨੇ ਲੈਣਾ ਏ ਨਾ।
ਹਾਂ, ਕਰੋ ਗੱਲ। ਮੈਂ ਫੋਨ ਵੀਰੇ, ਫੋਨ ਉਹ ਕਰਿਓ ਜਿਹਨੇ ਲੈਣਾ, ਚੁਸਕੀਆਂ ਨਾ ਭੋਰਿਓ, ਠੀਕ ਨੀ ਗੱਲ?
ਠੀਕ ਹੈ ਬੰਟੀ ਕਿੰਨਾ ਮਾਡਲ ਹੈ?
ਦੋ ਹਜ਼ਾਰ ਮਾਡਲ ਹੈ,
ਦੋ ਹਜ਼ਾਰ ਮਾਡਲ ਹੈ, ਪੰਜ ਸੌ ਪਚਾਸੀ।
ਹੂੰ
ਕੋਈ ਫਰਕ ਨਹੀਂ ਟਰੈਕਟਰ, ਕੋਈ ਫਾਲਟ ਨਹੀਂ।
ਉਹ ਵੀ ਬਾਈ ਤੁਹਾਨੂੰ ਦਿਖਾ ਦਿੰਦੇ ਕੋਲ ਤੇ ਜਾ ਕੇ ਇੱਕ ਵਾਰ, ਟਾਇਰ ਟੂਰ ਉਹਦੇ ਓਕੇ ਹੈ ਨਾ।
ਬਾਹਰ ਟਾਇਰ ਚਾਰੇ ਪੂਰੇ ਆ ਨਾ ਪੂਰੇ।
ਪ੍ਰਧਾਨ ਤੁਹਾਡੇ ਕੰਪੀਟੀਸ਼ਨ ਮੈਂ ਤੁਹਾਨੂੰ ਕਿਹੜੇ ਟਰੈਕਟਰ ਵਧੀਆ ਲੱਗਦੇ ਆ?
ਪ੍ਰਧਾਨ ਨੂੰ ਦੇ ਦਈਏ ਨਹੀਂ ਟਰਾਲੇ ਦਾ ਓਏ।
ਹਾਂ ਪਸੰਦ ਕਿਹੜੀ ਪ੍ਰਧਾਨ?
ਤੇ ਮੇਰੇ ਤਾਂ ਯਾਰ ਐਂਟਰ ਵਧੀਆ ਟਰੈਕਟਰ।
ਐਂਟਰ ਐਂਟਰ ਵਾਕ ਹੈ ਬਾਈ,
ਹੂੰ
ਹਾਂ,
ਐਂਟਰ ਹੈ ਚੀਜ਼ ਇਹ ਹੈ
ਹਾਂ
ਮੈਂ ਕਹਿੰਦਾ ਇਹਨੂੰ ਅੱਠ ਸੌ ਪਚਵੰਜਾ ਦਵਾਈਏ।
ਪ੍ਰਧਾਨ ਨੂੰ।
ਨਹੀਂ ਹਾਂ, ਐਂਟਰ
ਲੈਣ ਦੇ, ਐਡੀ ਧਾਰ ਪੈਣੀ ਥੱਲੇ ਨੂੰ ਪ੍ਰਧਾਨ।
ਪਰ ਪ੍ਰਧਾਨ ਅੱਠ ਸੌ ਵਜੇ ਚੰਗਾ ਲੱਗਦਾ।
ਠੀਕ ਆ। ਨਹੀਂ, ਆਪਣੀ ਆਪਣੀ ਜਗ੍ਹਾ ਸਾਰੇ ਠੀਕ ਆ।
ਅਨਾਟ ਗਿਆਰਾਂ ਕਹਿੰਦੇ ਆ ਕਮੈਂਟਾਂ 'ਚ, ਕਹਿੰਦੇ ਨਾਟ ਗਿਆਰਾਂ ਦਵਾ ਦੋ।
ਆਪਣੀ ਜਗ੍ਹਾ ਸਾਰੇ ਠੀਕ ਆ।
ਉਨਾਹਠ ਗਿਆਰਾਂ ਦਾ ਬੜਾ ਟਰੈਕਟਰ ਜ਼ਿਆਦਾ।
ਯਾਰ ਜੇ
ਮੋੜਨਾ ਵੀ ਹੈ ਭਾਈ ਬੂਟੇ ਬਾਟੇ 'ਚ, ਹੁਣ ਬੂਟੇ ਵੀ ਲਾਤੇ, ਮੁੜਨਾ ਨਹੀਂ
ਹਾਂ, ਬੂਟਿਆਂ ਦੇ ਮੋੜ ਦਾ।
ਉਹਦਾ ਮੋੜਨਾ ਵੀ ਵਾਲਿਆ
ਹੈਗਾ। ਹਾਂ
ਹੋਰ ਕਿਆ।
ਬੂਟੇ ਬਹੁਤ ਆ।
ਨਹੀਂ, ਮੈਸੀ ਮਿਲੇ ਦੋ ਸੌ ਇਕਤਾਲੀ।
ਹਾਂ, ਮੈਂ ਸੀ ਮਹਿੰਗਾ ਬਹੁਤ ਵਿਕਣਾ
ਮੈਸੀ ਵੀ ਠੀਕ ਹੈ ਜੀ। ਹਾਂ ਮੈਂ ਮੈਂ
ਪ੍ਰਧਾਨ ਜੀ, ਇੱਕ ਉੱਥੇ ਖੜਾ ਜਿਹੜਾ ਤਿਆਰ ਕਰਿਆ ਬਾਈ ਏਜੰਸੀ ਵਾਲੇ ਨੇ,
ਲੈਣਾ।
ਪੈਂਤੀ ਮਿਲ ਜਾਣਾ ਤਾਂ ਵਧੀਆ।
ਮਹਿੰਦਰਾ ਵਾਲਿਆਂ ਨੇ।
ਨਹੀਂ ਨਹੀਂ, ਉਹ ਨਹੀਂ ਠੀਕ ਹੈਗਾ।
ਦੇਖਿਆ ਰੇਟ
ਪੂਰੀਆਂ ਛਤਰੀਆਂ ਬਾਈ, ਅੱਜ ਕੱਲ ਕੰਪਨੀ ਆਹੀ ਲਾ ਕੇ ਦਿੰਦੀ ਐ, ਬਾਅਦ ਮਾ ਫਿਰ ਦੂਜਾ ਲੱਗ ਜਾਂਦੀ ਐ।
ਉਹ ਨਾ ਆਮਨੇ ਕੋਈ ਫਾਇਦਾ ਨਹੀਂ ਯਾਰ।
ਟੌਰੇ ਐ, ਛਾਵਾਂ ਨਹੀਂ ਹੈਗੀ ਬਾਈ,
ਨਾ ਤਾਂ ਉਹ ਚ ਮੀਂਹ ਰੁਕਣਾ, ਛਾਂ ਨਹੀਂ, ਚੋਂ ਤਾਂ ਹੈ ਉਹ ਨਹੀਂ ਉਹ ਚ।
ਨਾ ਧੁੱਪਾਂ ਐ, ਸਭ ਪਾਸੇ ਨੂੰ ਔਖਾ ਹੀ ਐ।
ਪੈਸਾ ਡਬਲ ਡਬਲ ਆ।
ਪੈ ਡਬਲ ਆ।
ਇੱਕ ਦੇਖ ਲੈ ਬਾਈ, ਆ Sonalika ਨੂੰ ਸਾਈਡ ਗੇਅਰ ਆ, ਬਾਕੀ ਸਭ ਦੇ ਵਿੱਚੇ ਐ। ਲੈ ਦੇ ਲੈ ਪੂਰੀ ਪੰਜੇ ਟਰੈਕਟਰਾਂ ਦੇ।
ਇਹ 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 ਟਰੈਕਟਰ ਦੇ ਨਾਲ ਦੇ ਟਾਇਰ ਆ।
ਹੂੰ ਨਹੀਂ ਉਦਾਂ ਦੇ ਲੈ ਪੂਰੀ ਇਹਨਾਂ ਦੇ ਸੈਂਟਰ ਗੇਅਰੇ ਐ।
ਇੱਕੀ ਮਾਡਲ ਆ ਇਹ,
ਹੈ
ਹੂੰ
ਇੱਕੀ ਮਾਡਲ ਆ ਇਹ।
ਇੱਕੀ ਮਾਡਲ ਹੈ।
ਹਾਂ, ਅੱਧੇ ਟਾਇਰ ਆ ਲੈ,
ਹੂੰ
ਲੈ ਸੱਠ
ਅੱਧੇ ਆ।
ਹਾਂ ਬਾਈ
ਦੇ ਉੱਪਰ ਆ, ਸੱਠ ਰੁਪਏ ਟਾਇਰਾਂ ਦਾ ਉੱਪਰ।
ਸੱਠ ਪੈਸੇ। ਬਾਕੀ ਆ ਵੀ ਬਾਈ ਬਹੁਤ ਵਧੀਆ ਚੀਜ਼ ਹੈ ਜਿਹੜੀ ਲਾ ਕੇ ਦੇਣ ਲੱਗ ਗਏ ਕੰਪਨੀ ਵਾਲੇ, ਖੁੱਲਾ ਜਿਹਾ ਬਣਾ ਕੇ। ਇਹ ਚਾਹੀਦਾ ਪਲੇਟਫਾਰਮ ਜਾਂ ਪੂਰੀ ਹੈ ਨਾ।
ਹਾਂ, ਇਹ ਜ਼ਰੂਰੀ ਆ।
ਹੋਰ ਕਿਆ।
ਇਹ ਸਾਈਡ ਗੇਅਰਾਂ ਕਰਕੇ ਬਾਈ ਖੁੱਲ ਮਿਲ ਗਈ ਉਰੇ, ਤਾਂ ਕਰਕੇ ਲੱਗ ਗਿਆ ਇਹ।
ਹੂੰ ਹੂੰ
ਨਹੀਂ ਆਪਣੇ ਗੱਬੇ ਗੇਅਰ ਆ ਦੇਖ, ਫੇਰ ਬਣਦਾ ਨਹੀਂ ਹੈਗਾ ਕਿੱਥੇ ਤੱਕ ਆਏ ਵੇ।
ਹੁਣ ਮੈਂ ਟਰੈਕਟਰ ਦੇਖੇ ਥੋੜੇ ਵਧਾਤਾ, ਜਿੱਦਾਂ ਇਹ ਹਾਂਡੀ ਵਧਾਤੀ ਹੁੰਦੀ ਹੈ ਨਾ ਗੱਬ।
ਲੰਬਾਈ ਤਾਂ ਯਾਰ ਮਹਿੰਦਰਾ ਜਿਹੜੀ ਹੁਣ ਨਵੇਂ ਮਹਿੰਦਰਾ ਆਏ, ਉਹ ਲੰਬਾਈ ਵਧਾਤੀ ਉਹਨਾਂ ਦੀ।
ਹਾਂ ਪੱਕਾ।
ਤੂੰ ਦੋ ਸੌ ਪੈਂਹਠ ਦੇ ਲਈ ਕਿੰਨਾ ਵਧਾਤਾ?
ਹੂੰ
ਹਾਂ, ਦੋ ਸੌ ਪੈਂਹਠ ਦੇਖ ਲੈ।
ਬਹੁਤ ਲੰਬਾ ਕਰਦਾ ਉਹ।
ਵਧਾਤੀ ਦੋ ਸੌ ਪੈਂਹਠ, ਬਹੁਤ ਵਧੀਆ ਟਰੈਕਟਰ ਆ।
ਹੂੰ
ਹੁਣ ਸਾਡੇ ਚ ਜਾਨ ਪਾਈ ਕਿੱਧਰ ਤੇ ਆ ਗਈ, ਬਹੁਤ ਜਾਨ ਪਾਈ ਹੈ।
ਹਾਂ ਪੂਰੀ ਚੱਲੀਏ ਫੇਰ ਘਰ ਨੂੰ।
ਚੱਲਦੇ ਆਂ ਦੇ ਟਰੈਕਟਰ ਤੇ ਬਈ ਸਾਰੇ ਖੜੇ, ਜਿਹਨੇ ਕਿਸੇ ਨੇ ਲੈਣੇ ਹੋਏ ਤਾਂ ਚਮਕੌਰ ਸਾਹਿਬ ਬਿੱਲੂ ਨੂੰ ਮਿਲ ਸਕਦੇ ਆ ਜੀ।
ਪੂਰੀ ਆ ਟਾਇਰ ਕਿੰਨੇ ਗਏ ਤੇ?
ਇਹਦੇ ਹਾਂ ਇਹਦੇ ਕਿ ਨਾਲ ਦੇ ਟਾਇਰ ਆ।
ਹੂੰ ਲਓ ਜੀ ਬਾਈ, ਪੂਰੀ ਬਾਈ ਵਾਲਾ ਖੜਾ ਟਰੈਕਟਰ ਪੰਜ ਸੌ ਪਚਾਸੀ, ਜਿਹਦੀ ਬੰਟੀ ਗੱਲ ਕਰਦਾ ਤਾ। ਟਾਇਰ ਟੂਰ ਦੇਖ ਲਓ ਤੁਸੀਂ, ਇਹਦੀ ਵੀ ਓਕੇ ਆ ਨਾ। ਪੂਰੀ ਧੋਖਾ ਤਾਂ ਨੀ ਦਿੱਤਾ ਕਰਿਆ ਨੇ, ਧੋਖਾ ਨਹੀਂ ਦਿੱਤਾ ਬਾਈ ਨੇ।
ਨਾ ਨਾ ਉੱਪਰ ਦਿਖਾ ਦੇ, ਬੋਰਡ ਦਿਖਾ ਦੇ।
ਲਓ ਜੀ ਬਾਈ, ਜੱਗੇ ਕੋ ਪਹੁੰਚਿਆ ਪ੍ਰਧਾਨ ਬਾਈ।
ਹਾਂ
ਇੱਕ ਤਾਂ ਮਸ਼ੀਨ ਦੇ ਦਿੱਤੀ, ਤਸੱਲੀ ਕਰਾਤੀ ਵੀ ਆਪਣੀ ਚੈੱਕ ਕਰ ਲਓ,
ਹਾਂ, ਇਹਦੇ ਪਾਪੇ ਨੂੰ ਦੱਸਤਾ।
ਵੀ ਤਸੱਲੀ ਕਰ ਲਓ।
ਹਾਂ, ਹੋਰ ਕਿਆ।
ਜੱਗੇ ਬਾ ਪ੍ਰਧਾਨ ਕਿਹੜੀ ਖੁਸ਼ੀ ਤੇ ਆਇਆ ਇੱਧਰ ਹੁਣ ਆਈ ਵੀ ਦੱਸ ਦੇ।
ਜੱਗੇ ਦੀ ਭਾਈ ਅੱਜ ਐਨੀਵਰਸਰੀ ਆ,
ਅੱਛਾ, ਅੱਜ ਦੇ ਦਿਨ ਵਿਆਹ ਹੋਇਆ ਤਾਂ।
ਫਸ ਗਿਆ ਤਾਂ ਅੱਜ ਦੇ ਦਿਨ ਮੈਂ ਫਸ ਗਿਆ ਦਾ
ਅੱਜ ਦੇ ਦਿਨ ਵਿਆਹ ਹੋਇਆ ਹੈ। ਅੱਜ ਦੇ ਦਿਨ ਕਹਿੰਦਾ ਫਸ ਗਿਆ ਤਾਂ।
ਪ੍ਰਧਾਨ ਜੀ ਹੁਣ ਤੁਸੀਂ ਦੱਸੋ ਵੀ ਤੁਸੀਂ ਕੀ ਚਾਹੁੰਦੇ ਆ?
ਬਾਈ ਓਏ।
ਹੂੰ ਮੈਂ ਤਾਂ ਇਹਨੇ ਬੁਲਾਇਆ ਤਾ ਵੀ ਸ਼ਾਮ ਨੂੰ ਕਰੂੰਗਾ ਕੁਛ ਆ ਜੀ ਪਾਰਟੀ ਪੂਰਟੀ।
ਕੰਮ ਠੰਡਾ ਹੀ ਆ।
ਬਾਈ ਜਿਹੜੀ ਚੀਜ਼ ਮੈਂ ਕਹਿੰਦਾ ਕਹਿੰਦਾ ਮੇਰੇ ਦੰਦ ਬਾਹਰ ਆ ਜਾਣੇ।
ਹਾਂ, ਹੁਣ ਇਹ ਕਹਿੰਦਾ ਵੀ ਅੱਡੇ ਪਰ ਚੱਲਦੇ ਆ।
ਅੱਛਾ ਜੀ।
ਹੁਣ ਵੀਡੀਓ ਤਾਂ ਬਣਾਉਣ ਲੱਗੇ ਆ ਵੀ ਮੁੱਕਰ ਨਾ ਜਾਵੇ ਅੱਡੇ ਪਰ ਜਾ ਕੇ। ਠੀਕ ਹੈ, ਕਰ ਨਹੀਂ ਹੈਗਾ ਕਹਿੰਦਾ ਕੁਛ ਵੀ ਅੱਜ।
ਘਰ ਹੈ ਨਹੀਂ ਕਹਿੰਦਾ ਕੁਛ ਬਾਈ ਘਰ ਭਾਂਡੇ ਵਾਸਤੇ।
ਹਾਂ, ਵਾਂਡੇ ਵਾਸਤੇ।
ਸਵੇਰੇ ਟਿੱਕੀ ਚੱਲ ਲਈ।
ਹੂੰ ਜਾਣੀ ਖਾਣ ਪੀਣ ਦੇ ਟਾਈਮ ਘੱਟੇ ਫੋਨ ਕਰਦਾ। ਹਾਂ, ਜਾਂ ਹੋਰ ਕਹੋ ਕੋਈ ਖਾ ਜਾਂਦਾ ਨਹੀਂ ਇਹਦੇ ਕੋਲ ਤੇ ਫਿਰ ਇਹਦਾ ਖੂਨ ਖੋਲਣ ਲੱਗ ਜਾਂਦਾ।
ਬਾਕੀ ਬਾਈ ਪ੍ਰਧਾਨ ਤੇ ਥੋੜਾ ਜਿਹਾ ਮਿਸ ਹੋ ਗਿਆ, ਸਟੇਟ ਸਲੇਟ ਦੇਖਿਆ।
ਹਾਂ, ਹਾਂ, ਅੱਜ ਮੈਂ ਪੂਰੀ ਪਾਣੀ ਲਾਉਣ ਲੱਗੇ ਤੇ ਪੂਰੀ ਕਣਕ ਨੂੰ, ਮੈਂ ਕਲਮਾਂ ਨੂੰ।
ਬਸ ਇਹੀ ਗੱਲ ਤੇ ਕਣਕ ਨੂੰ ਹੁਣ ਪਾਣੀ ਹਲੇ ਲਾਈ ਹੋ ਜਾਣ, ਯੂਰੀਆ ਹੀ ਪਾ ਦਿਓ ਕਿੱਦਾਂ।
ਹਾਂ, ਕਣਕ 'ਚ
ਕਣਕ ਲੋਕ ਵੱਢਣੇ ਨੂੰ ਫਿਰਦੇ, ਤੁਸੀਂ ਪਾਣੀ ਲਾਈ ਜਾਂਦੇ ਆ।
ਪੂਰੀ ਪੂਰੀ ਕਲਮਾਂ ਵਿੱਚ ਆ ਨਾ, ਬੂਟੇ ਵਿੱਚ ਆ।
ਬੂਟਿਆਂ ਕਰਕੇ। ਹਾਂ ਬੂਟਿਆਂ ਕਰਕੇ।
ਠੀਕ ਆ,
ਜਾਣੀ ਕਿ ਪੂਰੀ ਦਾ ਹੋਰ ਖੇਤ ਦਾ ਪਾਣੀ ਲਾ ਦੇ, ਹੁਣ ਸਵੇਰੀ ਹੈ ਨਹੀਂ।
ਜੱਗੇ ਬਾਈ। ਹਾਂ ਜੀ। ਨਹੀਂ ਬਾਈ ਹੁਣ ਪਾਰਟੀ ਹੋਊਗੀ ਸ਼ਾਮ ਨੂੰ?
ਹਾਂ, ਕਹਿੰਦਾ ਤਾਂ ਹੈਗਾ, ਹੁਣ ਬਾਕੀ ਦੇਖੋ।
ਪਾਲਟੀ ਪੱਕੀ ਆ ਜੀ, ਆ ਗਿਆ ਮੈਂ ਗੰਨਾ ਗੁੱਡ ਕੇ,
ਠੀਕ ਆ। ਗੰਨਾ ਕਿੰਨਾ ਕੁ ਰਹਿੰਦਾ?
ਬਸ ਰਹਿੰਦਾ ਹੀ ਆ।
ਕਿਤੇ ਗੰਨਾ ਹੀ ਲੱਗਿਆ ਰਵੇ ਤੱਕ ਗੁੱਡੀ ਜਾਈ।
ਗੰਨੇ ਨੂੰ ਦਿਨ ਚੜ ਜਾਣਾ, ਦੇਖ ਲਈ।
ਕਿਤੇ ਬੈਟਰੀਆਂ ਲਾ ਕੇ ਗੁੱਡਣਾ,
ਬੈਟਰੀ ਬਾਈ ਕੁਝ ਵੀ ਕਰ ਸਕਦਾ ਜੱਗੇ ਕੁਛ।
ਕੋ ਬਾਈ ਆਉਂਦੀ ਸਾਰੇ ਇਹਨੇ ਕਿਹਾ ਕਹਿੰਦਾ ਜਨਰੇਟਰ ਲਾਇਆ ਵਾ, ਮੈਂ ਵਿਹਲਾ ਤਾਂ ਕਹਿੰਦਾ ਮੈਂ ਗੰਨਾ ਗੁੱਡਣ ਲੱਗ ਗਿਆ।
ਉਹ ਵਿਹਲਾ
ਹਾਂ, ਹੋਰ ਕੀ।
ਹੁਣ ਜਨਰੇਟਰ ਦਾ ਕਿਆ ਪਤਾ ਬਾਈ ਬੰਦੇ ਨਾ ਕਰੇ ਇਹ।
ਹਾਂ
ਵਿਹਲਾ ਬੈਠ ਨਹੀਂ ਹੁੰਦਾ।
ਹਾਂ
ਹੂੰ
ਬਾਈ ਆਪਾਂ ਚੱਲੀਏ ਫਿਰ, ਸਾਨੂੰ ਬਾਈ ਕੰਮ ਆ ਜੱਗੇ, ਹੁਣ ਤੇਰੀ ਵੇਟ ਕਰਦੇ ਅਸੀਂ।
ਹਾਂ, ਪਾਰਟੀਆਂ ਕਈ ਆ।
ਹਾਂ
ਜੱਗੇ ਨੇ ਵੈਪਰ ਵੀ ਲਵਾ ਕੇ ਲੈ ਕੇ ਆਂਦਾ ਅੱਜ ਭਾਈ।
ਅਮਨੇ ਨੇ ਨਹੀਂ ਲਵਾਂਦਾ, ਮੈਂ ਹੀ ਮੈਂ ਹੀ ਲਵਾਇਆ ਵਾ।
ਪੇਂਟ ਵੀ ਕਰਾਇਆ ਬਾਈ?
ਹਾਂ, ਅਮਲੇ ਨੇ ਤਾਂ ਖੜਾ ਤੇ।
ਬਾਈ ਪੇਂਟ
ਯਾਰ ਤੁਹਾਡੀ ਕਾਲਾ ਕਰਤਾ,
ਹਾਂ ਹਾਂ, ਪੇਂਟ ਵੀ ਕਰ, ਪੇਂਟ ਵੀ ਵਧੀਆ।
ਬਾਈ ਪੇਂਟ ਵੀ ਕਰਤਾ
ਇੱਕ ਗੱਲ ਆ ਜੱਗੇ, ਵੈਪਰ ਵਧੀਆ ਲਾਉਂਦਾ ਹੁੰਦਾ ਹਨਾ।
ਕੰਮ ਮਾੜਾ ਨਹੀਂ ਕਰਦੇ,
ਹਾਂ, ਉਹ ਜਾਣੀ ਵੈਪਰ ਨੂੰ ਦੇਖ ਕੇ ਚਲੋ ਮੈਨੂੰ ਤਾਂ ਇੰਨੀ ਹੈ ਨਹੀਂ ਨੌਲੇਜ, ਰੂਹ ਹੀ ਖੁਸ਼ ਹੁੰਦੀ।
ਕੰਮ ਮਾਰ
ਨਾ ਠੀਕ ਆ।
ਹਾਂ,
ਮਸ਼ੀਨਰੀ ਮਾੜੀ ਨਹੀਂ, ਹੋਰ ਜਿਹੜਾ ਕੋਈ ਮਰ ਕੱਪੜੇ ਪੱਟੇ ਵੇ ਪਾ ਲੂੰਗੇ, ਬੈਂਪਰ ਮੈਂ ਕੋਈ ਕਸਰ ਨਹੀਂ ਛੱਡੀ।
ਬਾਕੀ ਬਾਈ ਲੋਹੇ ਪਰ ਲੋਹਾ ਨਹੀਂ ਮਾੜਾ ਲਾਉਣਾ ਕਹਿੰਦਾ।
ਕੱਪੜੇ ਦਾ ਪਾ ਨਾ ਪਾ ਸਰਦਾ।
ਬਾਕੀ ਬਾਈ ਜਿਹਦੇ ਪੇਂਟ ਕਰਾ ਕੇ ਲਿਆਏ ਆ ਜਲਦੀ ਸਾਰੇ ਜੱਗੇ ਲੈ ਦਾ ਵੇਲਾ ਕੰਮ ਉਲਝ ਗਿਆ ਦਾ, ਪਰ ਹੋ ਗਿਆ ਕੰਮ ਠੀਕ ਕਰਿਆ ਰੰਗ ਬੰਦੇ ਨੇ।
ਹੂੰ ਨਾ ਵਧੀਆ ਵਧੀਆ।
ਜੱਗੇ ਆਪਾਂ ਉਦਾਂ ਕਹੀ ਜਾਂਦੇ ਖਾਸਾ ਖਰਚਾ ਆ ਜਾਂਦਾ ਜਿਹੜਾ ਵਧੀਆ ਰੰਗ ਕਰਾਉਣਾ ਹੈ।
ਹੂੰ
ਵਧੀਆ ਰੰਗ ਭਰਾਉਂਦਾ,
ਪ੍ਰਧਾਨ ਤਿੰਨ ਹਜ਼ਾਰ ਰੁਪਏ ਲੀਟਰ ਆ ਬਾਈ, ਅਠਾਈ ਸੌ ਰੁਪਏ ਜਿਹੜਾ ਵਧੀਆ ਏ
ਰੰਗ।
ਤਿੰਨ ਹਜ਼ਾਰ ਦਾ ਲੀਟਰ ਆ।
ਤਿੰਨ ਹਜ਼ਾਰ ਦਾ ਲੀਟਰ ਹੈ।
ਹਾਂ ਹਾਂ,
ਕਰਨ ਵਾਲਾ ਵੀ ਕਿਆ ਕਰੂਗਾ ਬਾਈ, ਮਹਿੰਗਾ ਏ। ਤੇ ਥਿੰਨਰ ਪੈਣਾ ਇੱਕ ਹੋਰ ਵਿੱਚ ਪੈਂਦਾ, ਕਿਆ ਹੁੰਦਾ ਉਹ?
ਹੂੰ ਇੱਕ ਤਾਂ ਹੁੰਦੀ ਆ ਉਹ ਕਲੀਅਰ
ਮਿਹਨਤ ਵੀ, ਮਿਹਨਤ ਵੀ ਆ।
ਹੈਂ ਹਾਂ ਕਲੀਅਰ ਜਿਹਾ ਹੁੰਦਾ ਇੱਕ ਬਾਈ ਸਾਫ਼ ਕਰਨ ਵਾਲਾ, ਕਈ ਚੀਜ਼ਾਂ ਪੈਂਦੀਆਂ ਵਿੱਚ,
ਕਲੀਅਰ ਜੀ ਦੀ, ਇੱਕ ਹੋਰ ਦਾ।
ਅਮਨੇ ਇੱਕ ਮਿਹਨਤ ਵੀ ਹੈ ਫਿਰ।
ਮਿਹਨਤ ਵੀ ਆ ਭਾਈ, ਰਗੜਾਈ ਪੁੱਟੀ ਭਰਨੀ। ਚੱਲ ਜੱਗੇ ਅੱਜ ਹੀ ਟਾਈਮ ਕਿ ਅਸੀਂ ਚੱਲੇ ਫਿਰ।
ਮੇਰੀ ਸਕੂਟਰੀ ਚੱਕ ਲਿਓ ਤੁਸੀਂ ਜਾਨੂੰ,
ਲੈ
ਨਹੀਂ, ਜਦ ਨਹੀਂ ਚੱਕੋਣੀ
ਹੁਣ ਹੁਣ
ਚਲੋ ਮੈਂ ਆ ਗਿਆ।
ਕਿਆ ਪਤਾ ਅਸੀਂ ਜਾਣਾ ਹੀ ਰੋਪੜ।
ਬਾਈ ਅਸੀਂ ਜਾਣਾ ਨਹੀਂ ਹੈਗਾ, ਪ੍ਰਧਾਨ ਨੇ ਗੁਰਦੁਆਰੇ ਜਾਣਾ, ਤੂੰ ਆ ਜਾ।
ਨਾ ਨਾ ਜਾਣਾ ਤੁਸੀਂ, ਮੈਂ ਕਰਦਾ ਫੋਨ ਉਹਨੂੰ ਜਿਹਦੀ
ਨਹੀਂ, ਕਿਹਨੂੰ ਉਹ ਨਹੀਂ, ਕੋਈ ਜੱਗੇ ਜ਼ਰੂਰੀ ਚੀਜ਼ ਨਹੀਂ ਹੈਗੀ। ਤੇਰੇ ਕੋਲੇ ਅੱਠ ਵਜੇ ਜਾਣੇ ਇੱਥੇ ਨੌ, ਫਿਰ ਅਸੀਂ ਰਾਤ ਨੂੰ ਕਿਆ ਕਰਨਾ ਬਾਈ?
ਚੱਲੀਏ ਬਾਈ।
ਜਿਹਦੀ ਰਾਤ ਦੀ ਡਿਊਟੀ ਨੂੰ ਫੋਨ ਕਰਦਾ ਵੀ ਜੇ ਉਰੇ ਆ ਕੇ ਮੈਨੂੰ ਫੋਨ ਕਰਦੀ ਮਾੜਾ ਜਿਹਾ।
ਹਾਂ
ਤੂੰ ਆ ਪ੍ਰਧਾਨ ਆਏ ਕਰ, ਪੰਜ ਸੌ ਰੁਪਏ ਲੈ ਲੈ ਤੇ ਪਰ ਪਾਲਟੀ ਕਰ ਲੈਣੀ।
ਹਾਂ, ਤੂੰ ਸਾਨੂੰ ਸੁੱਕਾ ਸਿੱਧਾ ਹੀ ਦੇ ਦੇ ਪੰਜ ਸੌ ਰੁਪਈਆ। ਹਾਂ, ਅਸੀਂ ਤੇਰੇ ਅਸੀਂ ਸਕੂਟਰੀ ਵੀ ਲਿਆਉਂਗੇ ਜਾਂ ਜਵਾਨ ਰਹੀ ਅੱਗੇ
ਤੇਰੀ ਵੀ ਲੋੜ ਨਹੀਂ ਆਈ, ਜਵਾਰ ਰਹੀ ਸਾਡਾ ਲਵੇੜ ਦੇ ਅੱਜ।
ਛੱਡ।
ਨਾ ਸਕੂਟਰੀ ਉੱਥੇ ਖੜੀ ਰਹੂਗੀ ਦੋ ਦਿਨ।
ਲੈ, ਪੰਜ ਸੌ ਰੁਪਈਆ ਕਿਤੇ ਮਹਿੰਗਾ ਹੈ?
ਲੈ
ਲੈ ਅਸੀਂ ਸੌ।
ਤੇ ਤਾਂ ਅਸੀਂ ਪ੍ਰਧਾਨ ਜੇ ਸ਼ਰਾਬੀ ਬੰਦਾ ਹੋਵੇ ਤਿੰਨ ਹਜ਼ਾਰ ਚ ਰੱਜਦਾ ਏ, ਦੋ ਹਜ਼ਾਰ ਚ ਲੱਗ ਜਾਣਾ ਏ,
ਹੂੰ ਹੂੰ
ਸ਼ਰਾਬੀ ਬੰਦਾ ਸ਼ਰਾਬੀ ਬੰਦਾ ਛੇਤੀ
ਸੌ ਵੀ ਬੰਦੇ ਨੂੰ
ਨਹੀਂ,
ਜਾਂਦਾ, ਸੋਫੀ ਮਹਿੰਗਾ ਪੈਂਦਾ।
ਲੈ
ਇਹਦਾ ਇਹਦਾ ਅਸੀਂ ਬੈਂਪਰ ਵੀ ਵਿੱਚੇ ਲੁਕਾਉਂਦੇ ਫਿਰ।
ਹਾਂ ਸਾਰਾ ਕੁਝ ਬੰਪਰ ਟਰੈਕਟਰ
ਹਾਂ ਹਾਂ, ਨਹੀਂ ਆਪਣੇ ਇੰਨੇ ਚੀਜ਼ਾਂ ਨਹੀਂ। ਹਾਂ, ਪਹਿਲਾਂ ਬੰਪਰ ਹੀ ਲੁਕਾਉਣਾ ਇਹਦਾ।
ਬੰਪਰ ਹੈ। ਚੱਲ ਠੀਕ ਆ, ਚੱਲ
ਟਰੈਕਟਰ ਤਾਂ ਹਲੇ ਖੜਾ ਰੱਖਣਾ ਇਹਨੇ।
ਜਾਣੀ ਲੋਹੇ ਦਾ ਸੰਦ ਲਿਆਇਆ ਹੋਇਆ, ਪਾਰਟੀ ਜ਼ਰੂਰ ਕਰਨੀ ਚਾਹੀਦੀ ਹੈ।
ਨਾ ਠੀਕ ਆ, ਚਲੋ ਬਾਕੀ ਮਿਲਦੇ ਭਾਈ
ਉਹ ਤੈਨੂੰ ਪਾਲਟੀ ਮਹਿੰਗੀ ਹੱਦ ਹੋ ਗਈ ਯਾਰ, ਤੂੰ ਬਸ ਬਸ ਕਰ ਜਾ ਕੇ।
ਲੈ ਬੋਚ ਤਾਂ ਉਧਰ ਮੈਂ ਸਮਝ ਲਾ ਤਾਰਾਂ ਵਾਲੇ ਵੀ ਕਰੀ ਬੈਠਾ ਤਾ ਜਿੱਦਣ ਤੁਸੀਂ ਮੈਨੂੰ ਘਰੇ ਛੱਡ ਗਏ।
ਜੱਗਾ।
ਕਿੱਥੇ ਕਿੱਥੇ ਛੱਡ ਗਏ, ਕਿੱਥੇ ਛੱਡ ਕੇ ਦੱਸ?
ਹਾਂ, ਹੱਸ ਕੇ ਸਾਰ ਦਿੰਦਾ ਬਸ ਆ ਬੋਰਡ ਦੀ ਮਾਰ। ਜਦੋਂ ਜਦੋਂ ਟਰੈਕਟਰ ਲੈਣ ਗਏ ਆ।
ਉਦਣ ਪੁੱਛ ਇਹਨੂੰ ਕਿਹਾ
ਹਾਂ, ਉਦਣ ਲੈ ਹਾਂ ਕਿਹਾ
ਮੈਨੂੰ ਨਹੀਂ ਕਿਹਾ ਹੈਗਾ
ਜਦੋਂ ਤੇਰਾ ਲੈਣ ਗਏ ਉਦਣ ਕਿਆ ਕਿਹਾ ਪ੍ਰਧਾਨ ਕਹਿੰਦਾ ਮੇਰੇ ਕੋਲ ਟਾਈਮ ਨਹੀਂ।
ਤੈਂ ਕਹਿਣਾ ਗਾ। ਨਹੀਂ ਨਹੀਂ, ਉਧਰ ਮੈਨੂੰ ਕੰਮ ਦਾ।
ਉਹ ਉਧਰ ਦੀ ਗੱਲ ਛੱਡ, ਤੂੰ ਆਪਣੇ ਵਾਲੇ ਦੀ ਦੱਸ।
ਹਾਂ ਹਾਂ,
ਜਿੱਦਣ ਆਪਾਂ ਲੈਣ ਗਏ ਟਰੈਕਟਰ ਲੈਣ ਗਏ ਤੇ ਆਪਾਂ ਆਪਾਂ ਸਿਰਫ ਦੇਖਣ ਗਏ, ਉੱਥੇ ਜਾ ਕੇ ਹੋਰੇ ਕੁਝ ਬਣ ਗਿਆ।
ਨਹੀਂ ਨਹੀਂ ਨਹੀਂ, ਬਣਿਆ ਉਹ ਥੋੜਾ ਪਹਿਲੇ ਹੀ ਹੁੰਦਾ।
ਹਾਂ
ਨਹੀਂ ਨਹੀਂ ਪੁੱਛ ਲਾ ਆਪਣੇ ਨੂੰ।
ਹਾਂ ਹਾਂ, ਤੁਸੀਂ ਘਰ ਲਿਖ ਕੇ ਜਾਂਦੇ ਵੀ ਆਹ ਚੀਜ਼ ਲੈ ਕੇ ਆਉਣੀ, ਵੀ ਕਿਆ ਦੇਣਾ ਜੀ ਕਿਆ ਨਹੀਂ।
ਕਾਪੀ 'ਤੇ ਲਿਖ ਕੇ ਜਾਂਦੇ ਬਾਈ ਇਹ।
ਚਲਿਏ ਬਾਈ, ਚੱਲਦੇ ਬਾਈ, ਬਾਕੀ ਮਿਲਦੇ ਜੱਗੇ ਨੂੰ ਸ਼ਾਮ ਨੂੰ।
ਹੂੰ ਚਲੋ ਭਾਈ। ਓਕੇ।
ਲਓ ਜੀ, ਕਹਿੰਦੇ ਬਾਰਵੇਂ ਜੀ ਪੰਪ ਪੂਰੇ ਤੇਲ ਪਾਉਣ ਆ ਗਏ ਬਾਈ, ਨਵਾਂ ਹੀ ਕੰਮ ਕਰੂਗਾ
ਨਾ ਬਾਈ।
ਬਾਈ। ਵਧਾਈਆਂ ਹੋ ਗਈਆਂ, ਸ਼ੈੱਡ ਪੈ ਗਿਆ
ਓਕੇ।
ਪੰਪ 'ਤੇ, ਸ਼ੈੱਡ ਪੈ ਗਿਆ ਬਾਈ। ਪੰਪ ਵਾਲਾ ਕਹਿੰਦੀ ਵੀ ਵਧਾਈਆਂ ਹੋ ਗਈਆਂ ਬਾਈ। ਤੇਲ ਜ਼ਿਆਦਾ ਖਾਂਦਾ ਜਿਹੜਾ ਪੰਪ ਪੂਰੇ ਪਾਉਣ ਆ ਗਿਆ।
ਹੌਲੀ ਪਾਈ ਬਈ, ਯਾਰ ਟੈਂਕੀ ਨਾ ਤੋੜਦੀ।
ਆਹੋ ਬਾਈ, ਕਿੰਨੇ ਖੱਡੇ ਕੱਢਣੇ ਆ?
ਫੜੇ ਥੋੜੇ ਕੱਢਣੇ।
ਚਾਰ ਖੱਡੇ ਕੱਢਣੇ। ਤੇਲ ਦੇ ਲੈ ਬਾਈ ਨੇ ਕਿੰਨਾ ਪਵਾ ਲਿਆ। ਸੇਵਾ ਹੀ ਹੈ ਬਾਈ।
ਦੋ ਉਹਦੇ ਦੋ
ਅਰੇ ਲੋ ਬਾਈ, ਚਾਰ ਖੱਡੇ ਕੱਢਣੇ ਆ, ਅੱਧੀ ਟੈਂਕੀ ਭਰ ਲਈ। ਚੱਲੀਏ ਬਾਈ।
ਹੋਰ ਕੀ?
ਬਾਈ ਸ਼ੈੱਡ ਵਧੀਆ,
ਛੱਡ ਬਹੁਤ ਵਧੀਆ।
ਸ਼ੈੱਡ ਪਾਇਆ ਬਾਈ ਨਵਾਂ, ਦੇਖੋ ਪੈਟਰੋਲ ਪੰਪ ਪਰ ਤਰੱਕੀ ਹੋ ਗਈ ਐ ਨਹੀਂ ਤਾਂ ਉਰੇ। ਚੱਲੀਏ ਬਾਈ।
ਹੂੰ ਚੱਲ ਚੱਲੀ। ਮੈਂ ਕਿਹੜਾ ਬੋਤਲਾਂ ਭਰੀ ਜਾਊ।
ਨਾ ਨਾ, ਬੋਤਲ ਵਾਲਾ ਕੰਮ ਔਖਾ ਏ। ਲਓ ਜੀ ਬਾਈ, ਖੱਡੇ ਕੱਢਣ ਆਏ ਆ ਕਲਮਾਂ ਵਾਲੇ ਖੇਤਾਂ 'ਚ, ਜਾਨਵਰ ਜੁਨਵਰ ਆਉਂਦੇ ਪ੍ਰਧਾਨ ਦੇ। ਕਲਮਾਂ ਸਾਰੀਆਂ ਹੀ ਚੱਲ ਪਈਆਂ ਦੇਖੋ ਬਾਈ। ਬਾਕੀ ਭੇਤ ਪੂਰਾ ਪੈ ਗਿਆ ਬਾਈ ਨੂੰ ਬਾਈ ਖੱਡੇ ਕੱਢਣ ਦਾ। ਤੇਲ ਪੰਪ ਪਰੇ ਪਾ ਕੇ ਲਿਆ ਮਸ਼ੀਨ ਮਾ। ਬਾਕੀ ਹੈ ਕਾਰੀਗਰੀ ਦਾ ਕੰਮ ਆ ਬਾਈ, ਜਿਹਨੂੰ ਕਾਰੀਗਰੀ ਆ ਗਈ ਬਾ ਫੇ ਉਹੀ ਚਲਾ ਸਕਦਾ ਇਹਨੂੰ। ਬਾਈ ਦਾ ਵੀ ਬਾਈ ਭੇਤ ਪੈ ਗਿਆ ਪੂਰਾ ਬਰਮੇ ਗਿਲ। ਲਓ ਜੀ ਬਾਈ, ਪ੍ਰਧਾਨ ਨੇ ਬਾਉਂਡਰੀ ਕਰ ਦਿੱਤੀ, ਕਰੀ ਕੱਚੀ ਜੀ ਬਾਉਂਡਰੀ ਹੈ।
ਹੂੰ ਹੈ ਸਾਹਮਣੇ ਗਏ ਨਹੀਂ ਬਣੂਗੀ ਹੁਣ।
ਨਾਮ ਦੀ ਬਾਉਂਡਰੀ ਬਾਈ ਇਹ ਤਾਂ ਯਾਰ, ਨਾਮ ਦੀ ਬਾਉਂਡਰੀ ਹੈ। ਹਾਂ
ਹਾਂ, ਇਹ ਤੇ ਗਏ ਵੜਦੀ ਆ।
ਨਹੀਂ, ਇਹ ਫਿਰ ਨਾਮ ਦੀ ਬਾਉਂਡਰੀ ਹੈ ਇਹ।
ਹਾਂ, ਨਾਮ ਦੀ ਉਹ।
ਉਹੀ ਤਾਂ ਮੈਂ ਕਹਿੰਦਾ, ਨਾ ਕੰਡਾ ਤਾਰ ਨਾ ਕੁਛ, ਇਹ ਇਹਦਾ ਇੱਕ ਨਾਮ ਦੀ ਬਾਉਂਡਰੀ ਕਰੀ ਹੈ।
ਹੋਰ ਕੀ ਉਹਨੇ ਕਹਿੰਦੇ ਨਾ ਬੜੇ ਗਏ।
ਫਰਕ ਪੈ ਸਕਦਾ ਬਾਈ।
ਹਾਂ, ਜੇ ਵੜ ਗਈ ਫਿਰ ਕੰਡਾ ਤਾਰ ਲਾ ਦਾਂਗੇ।
ਕੰਡਾ ਕਿਆ ਕਰਿਆ ਬਾਈ ਇਹ ਪ੍ਰੋਜੈਕਟ?
ਠੀਕ ਹੈ ਜੀ। ਹਮਨੇ ਹਮਨੇ ਝਟਪਟ ਕਰੀਏ, ਦੇਖ ਲੈ ਮੈਂ ਮੋਤੀ ਪਰੋਤੇ ਇੱਕ ਇੱਕ ਬਿੱਗੇ ਚ ਪੰਜ ਪੰਪ ਲਾਤੇ।
ਹਾਂ ਹਾਂ ਜੀ, ਇੱਕ ਬਿੱਗੇ 'ਚ ਬਾਈ ਪੰਜ ਪੰਪ ਲਾਤੇ। ਬਾਈ ਕਹਿੰਦਾ ਵੀ ਜਿਹੜੀ ਚੀਜ਼ ਆ ਵੀ ਉਹਨੂੰ ਅਸਰ ਦਿਖਦਾ ਹੋਏਗਾ।
ਹੂੰ ਹਾਂ, ਦੇਖ ਲੈ ਲਾਈਨਾਂ ਦੀਆਂ ਲਾਈਨਾਂ।
ਹੂੰ ਲਾਈਨਾਂ ਦੇ ਲਾਈਨਾਂ ਲਾਈਨਾਂ ਬਾਈ ਗੋਲਡ ਕਰਤੀਆਂ ਦੇਖੋ। ਹਲੇ ਸੁੱਕਣੇ ਆਏ ਦਿਨ ਪਰ ਦਿਨ, ਰਿਜ਼ਲਟ ਹੋ ਰਿਹਾ।
ਹੂੰ ਹਾਂ, ਸੁੱਕ ਜਾਣਾ ਬਸ, ਹੁਣ ਯੂਰੀਆ ਪਾ ਦੇਣਾ ਕੱਲ ਨੂੰ।
ਬਾਕੀ ਆ ਬਾਈ ਲਿਫਾਫੇ ਪੱਕੇ ਲਿਆਉਂਦਾ, ਲੱਗੇ ਲਾਉਣ, ਤੁਹਾਨੂੰ ਲਾ ਕੇ ਦਿਖਾਉਂਦੇ ਹੁਣ ਕਿਆ ਪ੍ਰੋਜੈਕਟ ਹੈ।
ਹੋਰ ਕਿਆ। ਹਾਂ ਹਾਂ ਹਾਂ
ਦੇ ਦਈਏ ਕਿਹੜਾ
ਹੋਰ ਕਿਆ।
ਆ ਦੇਖ ਲਓ ਬਾਈ, ਇਹ ਸਾਈਡਾਂ 'ਤੇ ਦੂਰੀ ਲਾਤੀ, ਸੜਕ ਵਾਲੀ ਸਾਈਡ ਸਿੰਗਲ ਲਾਤੀ।
ਹੂੰ ਨਹੀਂ, ਉੱਥੇ ਵੀ ਡਬਲ ਆਉਣੀ ਮੈਂ ਤੇਰੇ ਕਰਕੇ ਮੈਂ ਕਿਹਾ ਚੱਲ ਚੱਲ ਗੱਲਾਂ ਮਾਰ ਲਈਏ।
ਹਾਂ ਅੱਛਾ, ਲਿਫਾਫੇ ਲਾ ਦਈਏ। ਹੈਗੀ ਉਹ ਵਾਧੂ ਬਚੀ ਵੀ।
ਵਾਧੂ ਪਈ ਆ।
ਕਾਲਾ ਬਾਈ ਵੀ ਆ ਗਿਆ ਉਧਰ। ਆ ਪਈ ਆ ਬਾਈ।
ਨਵੇਂ ਨਵੇਂ ਤਜਰਬੇ ਕਰਦਾ ਦੇਖ ਲੈ ਬਾਈ, ਹਟਦਾ ਨਹੀਂ ਬਾਈ। ਇੱਕ ਕੈਮਰਾ ਹੀ ਲਾ ਦਿੰਦੇ ਇੱਥੇ। ਹਾਂ, ਕਾਲਾ ਬਾਈ ਵੀ ਬਾਈ ਉੱਧਰ, ਇਹ ਵੀ ਬੰਦਾ ਮਿਹਨਤੀ ਹੈ ਬਾਈ। ਕਲਮਾ ਠੀਕ ਆ ਬਾਈ ਜੀ। ਬਾਈ ਸੂਰਜ ਛਿਪਣੇ ਦੀ ਕਦਾਰ ਪਰ ਦੇਖੋ, ਪੂਰਾ ਪੂਰਾ ਹੀ ਦਿਖਦਾ।
ਆਪਣੇ ਬਣ ਗਈ ਗੱਲ।
ਬਣ ਗਈ ਗੱਲ ਬਾਈ, ਬਣ ਗਈ। ਆ ਬਾਈ ਲਾ ਤੇ ਲਿਫਾਫੇ ਦੇਖੋ
ਉਹ ਗਏ ਤਾਂ ਫਿਕਰ ਨਹੀਂ ਰਹੂਗਾ।
ਸਵੇਰੇ ਤੱਕ। ਉਹ ਨਾਲੇ ਕੰਡਾਦਾਰ ਲਾਉਣੀ ਔਖੀ, ਇਹ ਤਾਂ ਜਮੀ ਸੌਖੀ ਐ,
ਹਾਂ, ਆਪਣੇ ਕੰਡਾ ਤਾਰ ਮਹਿੰਗੀ ਬਹੁਤ ਪੈਣੀ ਸੀ।
ਮਹਿੰਗੀ ਪੈਣੀ ਦੀ ਇਹ ਕਿਤੇ ਦੋ ਢਾਈ ਸੌ ਰੁਪਏ 'ਚ ਸਾਰਾ ਕੰਮ ਹੋ ਗਿਆ।
ਕਿਹੜਾ ਪਝੱਤਰ ਰੁਪਏ ਦੀ ਆਈ।
ਆਹ ਪਝੱਤਰ ਰੁਪਏ ਦੀ ਆਈ ਏ।
ਹਾਂ,
ਚੱਲ ਪੰਜਾਹ ਦੇ ਲਿਫਾਫੇ ਲਾ ਲੈ, ਸੌ ਰੁਪਏ 'ਚ ਹੋ ਗਿਆ ਕੰਮ।
ਆ ਪੰਜਾਹ ਦਾ ਲਿਫਾਫੇ ਲਾ ਲਾ, ਸੌ ਰੁਪਏ ਦਾ ਕੰਮ ਹੋ ਗਿਆ।
ਆ ਰਹਿ ਗਈ ਲਾਈਨ ਬਾਈ, ਇੱਥੇ ਵੀ ਬਣਦੀ ਲਿਫਾਫੇ ਹੁਣ। ਲਓ ਜੀ ਬਾਈ, ਹੁਣ ਤਾਂ ਉਹ ਕੰਮ ਹੋ ਗਿਆ, ਮੋਤੀ ਬਰੋਤੇ ਬਾਈ ਐ।
ਮੋਤੀ ਭਰੋਸੇ ਉਹਨੇ ਦਾ।
ਮੇਨ ਵਾਰਡ ਅਸਲੀ ਓਰੀਜਨਲ ਕਰਤੀ।
ਹਾਂ, ਰੀਜਨਲ ਹੁਣ ਰੀਜਨਲ ਹੋ ਗਈ ਮੇਰੀ ਗੱਲ।
ਹਾਂ, ਹੁਣ ਬਾਈ ਦੇਖੋ ਐ ਦਿਖਦੀ ਐ। ਬਾਕੀ ਪਿੱਛੇ ਸਿੰਗਲ ਲੱਗਿਆ ਵਾ, ਉਹਦੇ ਲਿਫਾਫੇ ਵੱਧ ਗਿਆ ਸੀਗਾ, ਛੱਡਣਾ ਕੋਈ ਨਹੀਂ ਹੁਣ।
ਕੱਲ ਨੂੰ ਉੱਥੇ ਲਾ ਦਾਂਗੇ।
ਬਸ ਠੀਕ ਹੈ। ਲਾ ਦੇਖੋ ਬਾਈ, ਹੁਣ ਤਾਂ ਦਿਖੂਗਾ ਬੰਦੇ ਨੂੰ ਬਾਈ, ਜੇ ਹੁਣ ਨਾ ਦੇਖਿਆ ਫੇਰ ਰੱਬ ਰਾਖਾ।
ਹਾਂ, ਇੱਥੇ ਨੂੰ ਉਧਰ ਦੀ ਗਏ,
ਹਾਂ, ਗਏ ਜਿਹੜਾ ਵੀ ਚੱਲ ਜੋ ਜਾਨਵਰ ਬੰਦਾ ਹਰੇਕ ਨੂੰ ਦਿਖੂਗਾ ਹੁਣ, ਸੋਚੂਗਾ ਵੀ ਇਹ ਕਿਆ ਚੱਕਰ ਹੈ।
ਸੋਚੂਗਾ ਅਗਲਾ। ਹੂੰ,
ਉਹ ਕਹਿਣ ਜੋਗੇ ਆ ਬਾਈ ਤੈਨੂੰ ਦਿਖਿਆ ਨਹੀਂ ਹੈਗਾ ਸੀ।
ਹੋਰ ਕਿਆ, ਠੀਕ ਹੈ ਨਾ।
ਆ ਜਾ ਬਾਈ ਆ ਜਾ,
ਲੈ ਆਪਾਂ
ਦੇਖੀ ਪਾਹੀ ਗਿਰ ਵੀ ਨਾ ਜਾਈ।
ਬੋਣੀ ਮੇਰੇ ਪਰੇ ਹੋਣੀ ਸੀ।
ਅੱਛਾ, ਪੌਣੀ ਪ੍ਰਧਾਨ ਵਰੇ ਹੋਣੀ ਦੀ ਰੋਡ ਲਾ ਕੇ ਜ਼ਮੀਨ ਪੈਂਦੀ ਬਾਈ ਇਹ।
ਹੋਰ ਕਿਆ।